ਜਿਹੜਾ ਆਪਾਂ ਕੱਲ ਆਵਾਜ਼ ਚੁਪੀ ਸੀ ਬਈ ਕ੍ਰਿਸ਼ਨ ਕੁਮਾਰ ਜਿਹੜਾ ਉਹ ਬਿਲਕੁਲ ਮਾੜਾ ਅਫਸਰ ਐ ਉਹਨੇ ਉਹਦੀ ਨਲੈਕੀ ਦਾ ਸਾਰਾ ਕੁਝ ਹੋਇਆ ਉਸ ਦਿਨ ਕੱਲ ਮੇਰੀ ਆਈਡੀਆ ਵੀਡੀਓ ਲਾਈਵ ਹੋਈਆਂ ਸੀ ਮੇਰੇ ਗਨਮੈਨ ਵਾਪਸ ਲੈ ਗਏ ਤੇ ਹੁਣ 376 ਦਾ ਮੈਂ ਦੇ ਪਰਚਾ ਕਰਤਾ ਉਹਨਾਂ ਨੇ ਤੇ ਬੰਦਾ ਆਪ ਉਸ ਨੂੰ ਇਥੋਂ ਲੈਣਾ ਹੈ ਹਰਿਆਣੇ ਚ ਤਕਰੀਬਨ ਸਾਰੇ ਜਿਹੜੇ ਜਿੰਨੇ ਇਹਨਾਂ ਨੇ ਰਾਤ ਪ੍ਰਾਣਾ ਜਿਹੜਾ ਮੈਂ ਤਕਰੀਬਨ ਮੇਰਾ ਹਾਈ ਕੋਰਟ ਵੀ ਕੇਸ ਚੱਲਦਾ ਸੀ ਉਹਦੇ ਤੇ ਦੋ ਪਰਚੇ ਦਰਜ ਆ ਮੈਡਮ ਤੇ ਜਿਹੜਾ ਇਹਨਾਂ ਨੇ ਕੀਤਾ ਉਹ ਅੱਜ ਨਿਆਇਜ ਕਰਤਾ ਫਕਰਦਾ ਮੈਂ ਅੱਜ ਸਾਰੇ ਪੰਜਾਬ ਵਾਸੀਆਂ ਨੂੰ ਸੱਜਣਾ ਦਿੱਤਰ ਇਹ ਤੁਹਾਡੇ ਭਰਾ ਜਿਹੜਾ ਜੋ ਵੀ ਹੋਇਆ ਇਹ ਪੰਜਾਬ ਦੀ ਆਵਾਜ਼ ਚ ਕਿ ਜਿਹੜੇ ਲੋਕਾਂ ਦੇ ਸੀ ਵੀ ਇਹਨਾਂ ਦਿੱਲੀ ਵਾਲਿਆਂ ਦੇ ਖਿਲਾਫ ਕੋਈ ਜੋ ਵੀ ਬਣਦਾ ਆ ਬਈ ਉੱਥੇ ਕੋਈ ਮਰਦ ਕੋਈ ਵੀ ਉੱਠ ਕੇ ਆਣ ਕੇ ਪੰਜਾਬ ਦੀ ਗੱਲ ਕਰੇ ਤੇ ਤੁਹਾਡਾ ਭਰਾ ਨੇ ਆਪਦਾ ਕੈਰੀਅਰ ਦਾ ਆ ਦੇ ਲਾ ਕੇ ਇਹ ਪੰਜਾਬ ਵਾਸਤੇ ਮੁੱਦਾ ਚੁੱਕਾ ਤੇ ਮੈਂ ਸਾਰੇ ਐਮਐਲਏ ਨੂੰ ਮੰਤਰੀਆਂ ਨੂੰ ਹਰਨ ਭੇਜਦੀ ਕਰਦਾ ਅੱਜ ਜੇ ਤੁਸੀਂ ਨਾ ਜਾ ਕੇ ਤੇ ਤੁਹਾਡਾ ਕੱਖ ਨਾ ਤੇ ਆ ਇਹਨੂੰ ਵੱਧ ਤੋਂ ਵੱਧ ਸ਼ੇਰ ਨਹੀਂ ਕਰੋ ਆਲ ਪੰਜਾਬ ਜਿੱਥੇ ਜਿੱਥੇ ਵੀ ਮੇਰੇ ਸੱਜਣ ਮਿੱਤਰ ਬੈਠੇ ਪੰਜਾਬ ਹਰਿਆਣਾ ਜਿੱਥੇ ਵੀ ਜਿਹੜੇ ਕੋਈ ਮੈਨੂੰ ਪਿਆਰ ਕਰਦੇ ਆ ਤੇ ਜਿਨ੍ਹਾਂ ਨੂੰ ਲੱਗਦਾ ਵੀ ਮੈਂ ਚੰਗਾ ਕੰਮ ਕੀਤਾ ਜਿਨ੍ਹਾਂ ਨੂੰ ਨਹੀਂ ਚੰਗਾ ਲੱਗਦਾ ਉਹ ਬਿਲਕੁਲ ਨਾ ਆਉਣਾ ਜਿਨ੍ਹਾਂ ਨੂੰ ਲੱਗਦਾ ਵੀ ਮੈਂ ਚੰਗਾ ਕੰਮ ਕੀਤਾ ਆਵਾਜ਼ ਚੁੱਕੀ ਪੰਜਾਬ ਦੀ ਤੇ ਅੱਜ ਮੈਨੂੰ ਤੁਹਾਡੀ ਸਾਰਾਂ ਦੀ ਲੋੜ ਆ ਟਰੈਕਟਰ ਟਰਾਲੀਆਂ ਗੱਡੀਆਂ ਬੱਸਾਂ ਜੋ ਵੀ ਤੁਹਾਡੇ ਕੋਲ ਹੈਗਾ ਪਟਿਆਲਾ ਐਸਐਸਪੀ ਦਾ ਡੀਸੀ ਦਫ਼ਤਰ ਆਪਾਂ ਸਾਰਾ ਘੇਰਨਾ ਤੇ ਤੁਹਾਨੂੰ ਬੇਨਤੀ ਹੈ ਵੱਧ ਤੋਂ ਵੱਧ ਲਾਈਵ ਕਰਕੇ ਵੱਧ ਤੋਂ ਵੱਧ ਲੋਕਾਂ ਨੂੰ ਸੁਣਾ ਦੇ ਕੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਉੱਥੇ ਗਰਾ ਸਾਥ ਦਿਓ ਤਾਂ ਕਿ ਆਪਾਂ ਇਸ ਜਿਹੜੀ ਗੁੱਗੀ ਸਰਕਾਰ ਨੂੰ ਠਾ ਸਕੀਏ ਤੇ ਜਿਹੜੇ ਨਾਲ ਦਿਮਾਗ ਦੇ 94 ਐਮਐਲਏ ਬੜੇ ਆ ਉਹ ਦਿਮਾਗੜਾ ਕੀੜਾ ਕੱਢ ਸਕੀਏ ਵੀ ਜੇ ਐਮਐਲਏ ਉੱਠ ਪੈਣ ਇੱਕ ਤੇ ਪਰਚਾ ਦੂਜੇ ਤੇ ਇਹਦੇ ਮੈਨੂੰ ਦਬਾਉਣਗੇ ਮੈਂ ਦਬਦਾ ਤਹ ਨਹੀਂ ਤੁਹਾਡਾ ਸਾਰਿਆਂ ਦਾ ਭਰਾਵਾਂ ਦਾ ਅਸ਼ੀਰਵਾਦ ਆ ਮੈਨੂੰ ਦਬਾਉਣ ਦੀ ਕੋਸ਼ਿਸ਼ ਕਰਨ ਦੇ ਬਾਵਜੂਦ ਤੋ ਮੇਰੇ ਤੇ ਪਰਚੇ ਹੋਰ ਕਰ ਸਕਦੇ ਆ ਮੈਂ ਜੇਲ੍ਹ ਚ ਰਹਿ ਸਕਦਾ ਪਰ ਮੇਰੀ ਜਿਹੜੀ ਆਵਾਜ਼ ਆ ਉਹਨੂੰ ਨਹੀਂ ਕੋ ਦਬਾ ਸਕਦਾ ਤੇ ਤੁਹਾਨੂੰ ਬੇਨਤੀ ਆ ਸਾਰੇ ਜੀ ਵਾਪਸ ਤੋ ਪਹੁੰਚੋ ਕੰਮ ਮੈਨੂੰ ਬਣਾਉਣਾ ਸਾਰਿਆਂ ਨੂੰ ਹੁੰਦਾ ਮੀਕਣੀ ਆ ਪਰ ਜੇ ਅੱਜ ਤੁਹਾਡੀ ਮੈਨੂੰ ਲੋੜ ਆ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਤੇ ਤੁਸੀਂ ਸਾਰੇ ਜਾਣੇ ਅੱਜ ਉੱਥੇ ਡੀਸੀ ਦਫ਼ਤਰ ਤੇ ਐਸਐਸਪੀ ਦਫ਼ਤਰ ਕੇ ਰੋ ਇਹਨਾਂ ਨੂੰ ਸਵਾਲ ਕਰੋ ਪੁੱਛੋ ਵੀ ਇੱਕ ਬੰਦੇ ਨੇ ਆਵਾਜ਼ ਚੁੱਕੀ ਆ ਬਾਹਰ ਲਈ ਛੱਡ ਦੇ ਆਂ ਕਿ ਰਾਜਕਰਨ ਦੇ ਦਿੱਲੀ ਵਾਲੇ ਜਿਹੜੇ ਦਿੱਲੀ ਵਾਲੇ ਮੈਂ ਕਹਿ ਸਕਦਾ ਉਹ ਕਾਂਗਰਸ ਦਾ ਵੀ ਰਾਜ ਰਿਆ ਬੀਜੇਪੀ ਦਾ ਵੀ ਰਾਜ ਰਿਆ ਉਹਨਾਂ ਨੇ ਤਾਂ ਕਰੀ ਜਿੰਨੀ ਇੰਟਰਫੇਰੈਂਸ ਸਣ ਕੇ ਆਪਦੀਆਂ ਸਟੇਟਾਂ ਚ ਕੀਤੀ ਨਹੀਂ ਇਹਨਾਂ ਨੂੰ ਕੋਈ ਜ਼ਿਆਦਾ ਚਾ ਚੜਿਆ ਆ ਇਹਨਾਂ ਨੂੰ ਕੋਈ ਜ਼ਿਆਦਾ ਆ ਵੀ ਅਸੀਂ ਕੋਈ ਵੱਖਰਾ ਕਰਕੇ ਦਿਖਾਵਾਂਗੇ ਲੋਕਾਂ ਨੂੰ ਵੀ ਸਾਡੇ ਪੰਜਾਬ ਵਾਲੇ ਭੋੜੇ ਭਾਲੇ ਵੀ ਇਹਨਾਂ ਨੂੰ ਰਾਜ ਨਹੀਂ ਕਰਨਾ ਆਉਂਦਾ ਇਸ ਕਰਕੇ ਜੇ ਅੱਜ ਤੁਸੀਂ ਮੇਰੇ ਨਾਲ ਖੜੋਗੇ ਤੇ ਮੈਂ ਮਹਾਰਾਜ ਤੋਂ ਲੈ ਕੇ ਇਹਨਾਂ ਨਾਲ ਤਖਤਾ ਪੜ ਸਕਦਾ ਅੱਜ ਤੁਹਾਡਾ ਸਾਥ ਦੀ ਲੋੜ ਆ ਅੱਜ ਮੇਰਾ ਸਾਥ ਦੇ ਲੋ ਤੇ ਤੁਹਾਡਾ ਭਰਾ ਹਮੇਸ਼ਾ ਤੁਹਾਡਾ ਲਈ ਰਹੇ ਜਿਹੜਾ ਅੱਜ ਤੱਕ ਅਵਾਜ਼ ਚੁੱਪੀ ਸੀ ਤੇ ਕ੍ਰਿਸ਼ਨ ਕੁਮਾਰ ਜਿਹੜਾ ਉਹ ਬਿਲਕੁਲ ਮਾੜਾ ਅਫਸਰ ਐ ਤੇ ਉਹਦੀ ਨਲੈਕੀ ਦਾ ਸਾਰਾ ਕੁਝ ਹੋਇਆ। ਉਸ ਵਾਰ ਕੱਲ ਮੇਰੀ ਜਿਹੜੀ ਵੀਡੀਓ ਲਾਈਵ ਹੋਈਆਂ ਸੀ। ਮੇਰੇ ਗਾਣ ਮੈਨ ਵਾਪਸ ਲੈ ਗਏ ਤੇ ਹੁਣ 376 ਦਾ ਬਿਰਦੇ ਪਰਚਾ ਕਰਤਾ ਨਾ ਨੇ। ਤੇ ਬੰਦਾ ਆਪ ਉਸ ਸਮੇਂ ਉੱਥੋਂ ਲੈ ਆ ਨਾ ਹਰਿਆਣੇ ਚ। ਤਕਰੀਬਨ ਸਾਰੇ ਜਿਹੜਾ ਜਿੰਨੇ ਵੀ ਇਹਨਾਂ ਨੇ ਰਾਤ ਪੁਰਾਣਾ ਜਿਹੜਾ ਮੈਂ ਤਕਰੀਬਨ ਮੇਰਾ ਹਾਈ ਕੋਰਟ ਵੀ ਕੇਸ ਚੱਲਦਾ ਸੀ ਉਹਦੇ ਤੇ ਦੋ ਪਰਚੇ ਦਰਜਾ ਮੈਡਮ। ਮੇਰੇ ਤੇ ਜਿਹੜਾ ਇਹਨਾਂ ਨੇ ਕੀਤਾ ਉਹ ਅੱਜ ਨਿਆਂਇਕ ਕਰਤਾ ਪੱਕਾ ਕਰਾਂ ਮੈਂ ਅੱਜ ਸਾਰੇ ਪੰਜਾਬ ਵਾਸੀਆਂ ਨੂੰ ਸੱਜਣਾ ਦੱਸਦਾ ਇਹ ਤੁਹਾਡੇ ਭਰਾ ਜਿਹੜਾ ਜੋ ਵੀ ਹੋਇਆ ਇਹ ਪੰਜਾਬ ਦੀ ਆਵਾਜ਼ ਚ ਕਿ ਜਿਹੜੇ ਲੋਕਾਂ ਦੇ ਸੀ ਵੀ ਇਹਨਾਂ ਦਿੱਲੀ ਵਾਲਿਆਂ ਦੇ ਖਿਲਾਫ ਕੋਈ ਜੋ ਵੀ ਬਣਦਾ ਆ ਬਈ ਉੱਥੇ ਕੋਈ ਮਰਦ ਕੋਈ ਵੀ ਉੱਠ ਕੇ ਆਣ ਕੇ ਪੰਜਾਬ ਦੀ ਗੱਲ ਕਰੇ ਤੇ ਤੁਹਾਡਾ ਭਰਾ ਨੇ ਆਪਦਾ ਕੈਰੀਅਰ ਦਾਅ ਤੇ ਲਾਤੀ ਇਹ ਪੰਜਾਬ ਵਾਸਤੇ ਮੁੱਦਾ ਚ ਕੱਲ ਮੈਂ ਸਾਰੇ ਐਮਐਲਏ ਨੂੰ ਮੰਤਰੀਆਂ ਨੂੰ ਸਾਰਨ ਭੇਜਦੀ ਕਰਾਂ ਅੱਜ ਜੇ ਤੁਸੀਂ ਨਾ ਜਾ ਕੇ ਤੇ ਤੁਹਾਡਾ ਕੱਖ ਨਾ ਤੇ ਆ ਇਹਨੂੰ ਵੱਧ ਤੋਂ ਵੱਧ ਸ਼ੇਰ ਨਹੀਂ ਕਰੋ ਆਲ ਪੰਜਾਬ ਜਿੱਥੇ-ਜਿੱਥੇ ਵੀ ਮੇਰੇ ਸੱਜਣ ਮਿੱਤਰ ਬੈਠੇ ਪੰਜਾਬ ਹਰਿਆਣਾ ਜਿੱਥੇ ਵੀ ਜਿਹੜੇ ਕੋਈ ਮੈਨੂੰ ਪਿਆਰ ਕਰਦੇ ਆ ਤੇ ਜਿਨ੍ਹਾਂ ਨੂੰ ਲੱਗਦਾ ਵੀ ਮੈਂ ਚੰਗਾ ਕੰਮ ਕੀਤਾ ਜਿਨ੍ਹਾਂ ਨੂੰ ਨਹੀਂ ਚੰਗਾ ਲੱਗਦਾ ਉਹ ਬਿਲਕੁਲ ਨਾ ਆਉਣਾ ਜਿਨ੍ਹਾਂ ਨੂੰ ਲੱਗਦਾ ਵੀ ਮੈਂ ਚੰਗਾ ਕੰਮ ਕੀਤਾ ਆਵਾਜ਼ ਚੁੱਕੀ ਪੰਜਾਬ ਦੀ ਤੇ ਅੱਜ ਮੈਨੂੰ ਤੁਹਾਡੀ ਸਾਰਿਆਂ ਦੀ ਲੋੜ ਆ ਟਰੈਕਟਰ ਟਰਾਲੀਆਂ ਗੱਡੀਆਂ ਬੱਸਾਂ ਜੋ ਵੀ ਤੁਹਾਡੇ ਕੋਲ ਹੈਗਾ ਪਟਿਆਲਾ ਐਸਐਸਪੀ ਤੇ ਡੀਸੀ ਦਫ਼ਤਰ ਆਪਾਂ ਸਾਰਾ ਕੇਰਨਾ ਤੈਨੂੰ ਬੇਨਤੀ ਹੈਨ ਵਾਰਤੋਂ ਆ ਲਾਈਵ ਕਰਕੇ ਵਾਰਤੋਂ ਲੋਕਾਂ ਨੂੰ ਸੁਣਾ ਦੇ ਕੇ ਇਹਨੂੰ ਵਾਰਤੋਂ ਨੂੰ ਸ਼ੇਅਰ ਕਰਕੇ ਤੇ ਉੱਥੇ ਗਰਾ ਸਾਥ ਦਿਓ ਤਾਂ ਕਿ ਆਪਾਂ ਇਸ ਜਿਹੜੀ ਗੁੰਗੀ ਸਰਕਾਰ ਨੂੰ ਠਾ ਸਕੀਏ ਤੇ ਜਿਹੜੇ ਦਾ ਦਿਮਾਗ ਦੇ 94 ਐਮਐਲਏ ਵੜੇ ਆ ਉਹ ਦਿਮਾਗ ਵਾਲਾ ਕੀੜਾ ਕੱਢ ਸਕੀਏ ਵੀ ਜਿਹੜੇ ਐਮਐਲਏ ਉੱਠ ਪੈਣ ਇੱਕ ਤੇ ਪਰਚਾ ਦੂਜੇ ਤੇ ਇਹਦੇ ਮੈਨੂੰ ਦਬਾਉਣਗੇ ਮੈਂ ਦਬਦਾ ਤਹ ਨਹੀਂ ਤੁਹਾਡਾ ਸਾਰਿਆਂ ਦਾ ਭਰਾਵਾਂ ਦਾ ਅਸ਼ੀਰਵਾਦ ਆ ਮੈਨੂੰ ਦਬਾਉਣ ਦੀ ਕੋਸ਼ਿਸ਼ ਕਰਨੇ ਕਵਾਤ ਤੋਂ ਮੇਰੇ ਤੇ ਪਰਚੇ ਹੋਰ ਕਰ ਸਕਦੇ ਆ ਮੈਂ ਜੇਲ੍ਹ ਚ ਰਹਿ ਸਕਦਾ ਪਰ ਮੇਰੀ ਜਿਹੜੀ ਆਵਾਜ਼ ਆ ਉਹਨੂੰ ਨਹੀਂ ਕੋਤਬਾਰ ਸਕਦਾ ਤੇ ਤੁਹਾਨੂੰ ਬੇਨਤੀ ਆ ਸਾਰੇ ਜੀ ਵਾਤ ਤੋਂ ਪਹੁੰਚੋ ਕੰਮ ਮੈਨੂੰ ਬਣਾਉਣਾ ਸਾਰਾ ਨੂੰ ਹੁੰਦਾ ਮੀਂਹ ਕਣੀ ਆ ਪਰ ਜੇ ਅੱਜ ਤੁਹਾਡੀ ਮੈਨੂੰ ਲੋੜ ਆ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਤੇ ਤੁਸੀਂ ਸਾਰੇ ਆਣੇ ਅੱਜ ਉੱਥੇ ਡੀਸੀ ਦਫ਼ਤਰ ਤੇ ਐਸਐਸਪੀ ਦਫ਼ਤਰ ਕੇ ਰੋ ਇਹਨਾਂ ਨੂੰ ਸਵਾਲ ਕਰੋ ਪੁੱਛੋ ਵੀ ਇੱਕ ਬੰਦੇ ਨੇ ਆਵਾਜ਼ ਚੁੱਕੀ ਆ ਬਾਹਰ ਲਈ ਛੱਡ ਦੇਣਾ ਕਿ ਰਾਜ ਕਰਨਗੇ ਦਿੱਲੀ ਵਾਲੇ ਜਿਹੜੇ ਦਿੱਲੀ ਵਾਲੇ ਮੈਂ ਕਹਿ ਸਕਦਾ ਕਾਂਗਰਸ ਦਾ ਵੀ ਰਾਜ ਰਿਆ ਬੀਜੇਪੀ ਦਾ ਵੀ ਰਾਜ ਰਿਆ ਉਹਨਾਂ ਨੇ ਤਾਂ ਕਰੀ ਜਿੰਦੀ ਇੰਟਰਫੇਰੈਂਸ ਸਾੜ ਕੇ ਆਪਦੀਆਂ ਸਟੇਟਾਂ ਚ ਕੀਤੀ ਦੀ ਇਹਨਾਂ ਨੂੰ ਕੋਈ ਜ਼ਿਆਦਾ ਚਾ ਚੜਿਆ ਆ ਇਹਨਾਂ ਨੂੰ ਕੋਈ ਜ਼ਿਆਦਾ ਆ ਵੀ ਅਸੀਂ ਕੋਈ ਵੱਖਰਾ ਕਰਕੇ ਦਿਖਾਵਾਂਗੇ ਲੋਕਾਂ ਨੂੰ ਵੀ ਸਾਡੇ ਪੰਜਾਬ ਵਾਲੇ ਭੋੜੇ ਭਾਲੇ ਵੀ ਇਹਨਾਂ ਨੂੰ ਰਾਜ ਨਹੀਂ ਕਰਨਾ ਹੁੰਦਾ ਇਸ ਕਰਕੇ ਜੇ ਅੱਜ ਤੁਸੀਂ ਮੇਰੇ ਨਾਲ ਖੜੋਗੇ ਤੇ ਮੈਂ ਮਹਾਰਾਜ ਤੋਂ ਲੈ ਕੇ ਇਹਨਾਂ ਦਾ ਤਖਤਾ ਪਲਟ ਸਕਦਾ ਅੱਜ ਤੁਹਾਡਾ ਸਾਥ ਨਹੀਂ ਲੋੜਾ ਅੱਜ ਮੇਰਾ ਸਾਥ ਦੇ ਲੋ ਤੇ ਤੁਹਾਡਾ ਭਰਾ ਹਮੇਸ਼ਾ ਤੁਹਾਡਾ ਰਹੇਗਾ